ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਕੁਲਦੀਪ ਸਿੰਘ ਢਾਲੀਵਾਲ ਕੈਬਨ ਮਿੰਸਟਰ ਪੰਜਾਬ ਮੈਂ ਸਭ ਤੋਂ ਪਹਿਲਾਂ ਆਪਣੇ ਮਾਜੋਬ ਮੁਖਵੰਤੇ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦੀ ਹਾਂ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਅਸੀਂ ਪਿਛਲੇ ਦਿਨੀ ਉਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਸਿੱਖ ਪੰਥ ਦੇ ਪਹਿਲੇ ਹੈਡ ਗੰਥੀ ਬਾਬਾ ਬੁੱਢਾ ਜੀ ਜਿਨ੍ਹਾਂ ਦਾ ਬਹੁਤ ਵੱਡਾ ਧਾਰਮਿਕ ਸਤਾਨ ਜ਼ਮਦਾਸ ਦੇ ਵਿੱਚ ਹੈ ਜਿਹੜਾ ਬਿਲਕੁਲ ਦੇਦਾ ਬਾਬਾ ਨਾਨਕ ਦੇ ਨਾਲ ਅਤੇ ਕਰਤਾਰਪੁਰ ਸਾਹਿਬ ਦੇ ਨਾਲ ਜਿਹੜਾ ਲੱਗਦਾ ਬੇਸ਼ੱਕ ਉਹ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹੈ ਪਰ ਉੱਥੇ ਬਹੁਤ ਸਾਰੇ ਗਵਾਸ ਪੋਦਲੇ ਸਾਡੇ ਪੈਨ ਪਤਾ ਜਿਹੜੇ ਬਾਬਾ ਬੁੱਢਾ ਸਾਹਿਬ ਜੀ ਨੂੰ ਮੰਨਦੇ ਲੱਖਾਂ ਲੋਕ ਜਿਹੜੇ ਹੁੰਦੇ ਆ। ਅਰੰਦਾਸ ਬਹੁਤ ਹੀ ਸਾਡੇ ਦੀ ਵੱਡਾ ਧਾਰਮਿਕ ਸਥਾਨ ਸੀਗਾ। ਮੈਂ ਮਾਝੋ ਮੁਖਵੰਤੀ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਕਿ ਇੱਕ ਜਮਾਨੇ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੇ ਆਪ ਖੁਦ ਇਸ ਸ਼ਹਿਰ ਦੇ ਚਾਰ ਚਵਿਤ ਚਾਰ ਗੇਟ ਜਿਹੜੇ ਉਹ ਬੜਵਾਏ ਸੀਗੇ। ਤੋ ਮੈਂ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਦੱਸਿਆ ਉਹਨਾਂ ਕੋ ਫਾਈਲ ਭੇਜੀ ਤੇ ਉਹਨਾਂ ਨੇ ਆਪਣੇ ਅਖਤਿਆਰੀ ਫੰਡਾਂ ਦੇ ਵਿੱਚੋਂ ਅੱਜ ਜਿਹੜਾ ਉਹਨਾਂ ਨੇ 2 ਕਰੋੜ 72 ਲੱਖ 83 ਹਜ਼ਾਰ 785 ਰੁਪਏ ਜਿਹੜੇ ਉਹ ਜਾਰੀ ਕਰਤੇ ਜਿਹਦੇ ਨਾਲ ਅਸੀਂ ਚਾਦ ਗੇਟਾਂ ਦੀ ਸਾਦੀ ਜਿਹੜੀ ਆ ਉਹ ਕਰਾਂਗੇ ਅੱਜ ਹੀ ਮੈਂ ਪੀਡਬਲ ਡੀਆ ਵਾਲਿਆਂ ਨੂੰ ਕਿਹਾ ਕਿ ਉਹ ਤੁਰੰਤ ਇਹਦੇ ਟੈਂਡਰ ਜਿਹੜੇ ਲਾਉਣ ਕਿਉਂਕਿ ਅਸੀਂ ਚਾਹੁੰਦੇ ਆ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਇਹ ਧਾਰਮਿਕ ਸਥਾਨ ਹੈ ਇਹਦੀ ਦੇਖ ਇੰਦਾ ਦੀ ਬਣੇ ਕਿਉਂਕਿ ਲੱਗ ਗਿਆ ਹੀ ਦੇਰ ਬਾਬਾ ਨਾਨਕ ਗੁਰੂ ਘਰ ਹੈ ਜਿਹੜਾ ਗੁਰੂ ਨਾਨਕ ਸਾਹਿਬ ਦਾ ਨਾਲ ਹੀ ਕਰਤਾਰਪੁਰ ਸਾਹਿਬ ਹੈ ਇਹਨਾਂ ਸਾਰੇ ਧਰਮਕ ਸਥਾਨਾਂ ਲਈ ਮੈਂ ਕੱਲ ਜਿਹੜੇ ਕੇਂਦਰੀ ਰਾਜ ਮੰਤਰੀ ਰੇਲਵੇ ਦੇ ਰਾਜ ਮੰਤਰੀ ਸਰਦਾਰ ਅਨੀਤ ਸਿੰਘ ਮਿੱਟੂ ਜੀ ਨੇ ਉਹਨਾਂ ਕੋ ਟਾਈਮ ਲਿਆ ਉਹਨਾਂ ਕੋ ਟਾਈਮ ਲੈ ਕੇ ਮੈਂ ਐਕਚੁਅਲੀ ਜਿਹੜਾ ਇੱਥੇ ਸਾਡੇ ਰੇਲਵੇ ਸਟੇਸ਼ਨ ਹੈ ਜਿਹੜੀ ਅੰਬਸਰ ਤੋਂ ਦੇਰ ਬਾਬਾ ਨਾਨਕ ਨੂੰ ਰੇਲ ਚੱਲਦੀ ਆ ਉਹ ਉਹਦਾ ਰੇਲਵੇ ਸਟੇਸ਼ਨ ਜਿਹੜਾ ਖਰਾਬ ਹੋ ਗਿਆ ਬਹੁਤ ਬੁਰੀ ਹਾਲਤ ਹੈ ਉਹਨੂੰ ਠੀਕ ਕਰਨ ਵਾਸਤੇ ਮੈਂ ਪਿਛਲੇ ਇੱਕ ਸਾਲ ਤੋਂ ਮਿਹਨਤ ਕਰ ਰਿਆ ਔਰ ਕੱਲ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਮੈਂ ਦੁਬਾਰਾ ਫਾਈਲ ਉਹਨਾਂ ਕੋਲ ਲੈ ਕੇ ਜੜੇ ਜਾ ਰਿਹਾ ਕਿਉਂਕਿ ਮੈਂ ਚਾਹੁੰਦਾ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਇਹ ਧਾਰਮਿਕ ਸਥਾਨ ਆ ਇਹਦਾ ਰੇਲਵੇ ਸਟੇਸ਼ਨ ਦੇ ਦਾ ਬੱਸ ਸਟੈਂਡ ਇਹਦਾ ਚਾਰਜ ਫੇਰਾ ਜਿਹੜਾ ਸ਼ਹਿਰ ਦਾ ਇਦਾਂ ਦਾ ਸੁੰਦਰ ਹੋਵੇ ਇਦਾਂ ਦਾ ਵਧੀਆ ਹੋਵੇ ਕਿ ਜਿਹੜਾ ਵੀ ਬੰਦਾ ਬਾਬਾ ਬੁੱਢਾ ਸਾਹਿਬ ਜੀ ਦੇ ਮਤਲਬ ਉੱਥੇ ਨਮਸਕਾਰ ਕਰਨ ਆਵੇ ਆਪਣਾ ਸਿਰ ਝੁਕਾਉਣ ਆਵੇ ਮੱਥਾ ਟੇਕਣ ਆਵੇ ਉਹਨੂੰ ਲੱਗੇ ਕਿ ਵਕਿਆ ਹੀ ਇੱਕ ਬਹੁਤ ਵਧੀਆ ਸਥਾਨ ਹੈ ਸੋ ਮੈਂ ਇੱਕ ਵਾਰ ਦੁਬਾਰਾ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਅੱਜ ਗੇਟਾਂ ਵਾਸਤੇ ਪੈਸੇ ਜਾਰੀ ਕੀਤੇ ਆ ਉਹਨਾਂ ਦਾ ਮੈਂ ਬਹੁਤ ਧੰਨਵਾਦੀ ਆ ਮੈਂ ਅਜਨਾਲਾ ਪੂਦੇ ਵਿਧਾਨ ਸਭਾ ਹਲਕੇ ਵੱਲੋਂ ਡੇੜਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਵੱਲੋਂ ਫਰੇਗੜ ਚੂੜੀਆਂ ਵਿਧਾਨ ਸਭਾ ਹਲਕੇ ਵੱਲੋਂ ਇਹ ਸਾਰੇ ਹਲਕੇ ਜਿਹੜੇ ਜਿੱਥੇ ਇਸ ਗੁਰੂ ਘਰ ਦੇ ਸੰਗਤ ਜਿਹੜੀ ਇੱਥੋਂ ਜਾਂਦੀ ਆ ਉਹ ਸਾਰਿਆਂ ਦੇ ਵਿੱਚ ਪੈਂਦਾ ਸਾਰਿਆਂ ਵੱਲੋਂ ਮੈਂ ਗਰਦਾਸਪੁਰ ਜ਼ਿਲ੍ਹੇ ਲੋਮਸੱਦ ਜ਼ਿਲ੍ਹੇ ਲੋ सीएम साहब ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪੈਸੇ ਜਾਰੀ ਕੀਤੇ ਆ ਮੈਂ ਆਪਣੇ ਮਾਣਯੋਗ ਬਖਤੀ ਸਾਹਿਬ ਨੂੰ ਬੇਨਤੀ ਵੀ ਕਰੂੰਗਾ ਕਿ ਜਦੋਂ ਅਸੀਂ ਇਹਨਾਂ ਮਤਲ ਗੇਟਾਂ ਦਾ ਨੀਂਹ ਪੱਥਰ ਰੱਖੀਏ ਜੇ ਉਹਨਾਂ ਕੋਲ ਵਕਤ ਲੱਗਾ ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਖੁਦ ਆ ਕੇ ਇਸ ਇਤਿਹਾਸਿਕ ਪਲ ਦੇ ਮੌਕੇ ਜਿਹੜਾ ਜੇ ਉਹ ਨੀਂਹ ਪੱਥਰ ਰੱਖ ਦੇਣਗੇ ਤੇ ਮੈਂ ਬਹੁਤ ਮੇਰਾ ਮਨ ਖੁਸ਼ ਹੋਊਗਾ ਬਾਕੀ ਸੀਐਮ ਸਾਹਿਬ ਦੇ ਕਈ ਇਹਦਾ ਬਹੁਤ ਜਿਵੇਂ ਹੁੰਦੇ ਆ ਪਰ ਮੇਰਾ ਖਿਆਲ ਅਗਲੇ 10-15 ਦਿਨ ਚ ਅਸੀਂ ਇਹਦੀ ਸ਼ੁਰੂਆਤ ਕਰਾਂਗੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਨੂੰ ਅਜਨਾਲੇ ਦੀ ਜਨਤਾ ਨੂੰ ਦਿਲਵ ਬਾਨਾਂਕ ਦੀ ਜਨਤਾ ਦਾ ਸਾਧਿਆਂ ਦਾ ਸਾਡਾ ਮਾਣ ਰੱਖਿਆ ਔਰ ਸਭ ਤੋਂ ਵੱਡੀ ਗੱਲ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਇਸ ਪਵਿੱਤਰ ਨਗਰੀ ਦਾ ਜਨਾ ਤੁਸੀਂ ਮਾਣ ਰੱਖਿਆ ਇਹਨਾਂ ਚਾਰ ਗਿੱਟਾਂ ਦੇ ਨਾਲ ਤੁਸੀਂ ਦੇਖਿਓ ਇਸ ਸ਼ਹਿਰ ਦੀ ਦਿੱਖ ਜਿਹੜੀ ਹੈ ਉਹ ਬਦਲ ਜਾਊਗੀ ਇਹ ਸ਼ਹਿਰ ਸੋਨਾ ਹੋਊਗਾ ਜਿੱਦੇ ਵੱਡੇ ਮਹਾਨ ਸਾਡੇ ਬਾਬਾ ਬੁੱਢਾ ਸਾਹਿਬ ਨੇ ਉਸ ਸਾਹਿਬ ਨਾਲ ਸਾਡਾ ਸ਼ਹਿਰ ਦੇਣਾ ਬਿੱਤ ਬੰਨਾ ਚਾਹੀਦਾ ਉਹ ਮੇਰੀ ਇੱਕ ਕੋਸ਼ਿਸ਼ ਹੈ ਕਿ ਸ਼ਾਇਦ ਨੂੰ ਇੱਕ ਇੱਕ ਦੰਬਤ ਦਾ ਸ਼ਾਇਦ ਜਿਹੜਾ ਬਣਾਇਆ ਜਾਵੇ ਸੀਐਮ ਸਾਹਿਬ ਮਾਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਇਗੋਦੀ ਕਾ ਖਾਲਸਾ ਵਾਇਗੋਦੀ ਕੀ ਫਤ